ਸਵਾਗਤ ਹੈ ਜੀ ਤੁਹਾਡਾ ਇੰਟਰੋ 3 ਦੇ ਅੰਦਰ। ਕਰਕੇ ਤੁਸੀਂ ਟੈਟੂ ਸਿੱਖਣਾ ਚਾਹੁੰਦੇ ਆ ਤਾਂ ਸਾਰੀਆਂ, ਜੇ ਤੁਸੀਂ ਪਹਿਲੀ ਤੇ ਦੂਜੀ ਇੰਟਰੋ ਨਹੀਂ ਦੇਖੀ, ਜ਼ਰੂਰ ਦੇਖ ਲਿਓ। ਸੀਰੀਜ਼ ਇਦਾਂ ਸ਼ੁਰੂ ਕਰਨ ਦਾ ਕੋਈ ਫਾਇਦਾ ਨਹੀਂ, ਐਵੇਂ ਜਿੱਦਾਂ ਵੈਬ ਸੀਰੀਜ਼ ਨੂੰ ਆਪਾਂ ਅੱਧ ਚੋਂ ਸਟਾਰਟ ਕਰ ਲਈਏ, ਕੋਈ ਫਾਇਦਾ ਨਹੀਂ, ਕੰਧਾਂ 'ਚ ਮੱਥਾ ਮਾਰਨ ਵਾਲੀ ਗੱਲ ਹੈ। Thank you ਅਗਰ ਤੁਸੀਂ ਦੋਨੇ ਦੇਖ ਲਈਆਂ ਤਾਂ। ਤੀਜੀ ਦੇ ਅੰਦਰ ਮੈਂ ਗੱਲ ਕਿਹੜੀ ਕਰਨੀ ਹੈ ਕਿ ਅਗਰ ਤੁਸੀਂ ਟੈਟੂ ਸਿੱਖਣਾ ਚਾਹੁੰਦੇ ਆ ਤਾਂ ਤੁਹਾਨੂੰ ਹਰੇਕ ਚੀਜ਼ ਦਾ ਟੈਕਨੀਕਲ ਟਰਮ ਪਤਾ ਹੋਣੀ ਚਾਹੀਦੀ ਆ। ਸੋ ਇੱਕ ਇੱਕ ਕਰਕੇ ਸਟੈਪ ਬਾय ਸਟੈਪ ਹੀ ਕਲੀਅਰ ਕਰਿਓ, ਠੀਕ ਹੈ? ਜਦੋਂ ਤੁਹਾਨੂੰ ਪਤਾ ਲੱਗ ਗਿਆ, ਧਿਆਨ ਨਾਲ ਸੁਣਿਓ, ਕਾਪੀ ਪੈਨ ਚੱਕ ਕੇ ਲਿਖ ਲਿਓ। ਜਦੋਂ ਤੁਹਾਨੂੰ ਪਤਾ ਲੱਗ ਗਿਆ ਸਟ੍ਰੋਕ ਕੀ ਹੁੰਦੀ ਆ, ਗਿਵ ਕੀ ਹੁੰਦੀ ਆ, ਪਾਵਰ ਕੀ ਹੁੰਦੀ ਆ, ਐਂਪੀਅਰਸ ਦੀ ਕੀ ਲੋੜ ਆ, ਪੰਚ ਕੀ, ਮਤਲਬ ਜਿਹੜੀਆਂ ਜਿਹੜੀਆਂ ਟੈਕਨੀਕਲ ਟਰਮਸ ਆ ਤੁਹਾਨੂੰ ਰਟ ਗਈਆਂ ਆ, ਟੇਪਰ ਕੀ ਹੁੰਦੀ, ਡਾਇਆਮੀਟਰ ਕੀ ਹੁੰਦਾ ਆ, ਨੀਡਲਸ ਦੇ ਅੰਦਰ ਮਤਲਬ ਕਿਹੜੇ ਬ੍ਰਾਂਡ ਕੰਮ ਕਰਦੇ ਆ, ਕਿਹੜੇ ਨਹੀਂ, ਹਨਾ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ। ਜਿੱਦਾਂ ਜਿੱਦਾਂ ਕਲੀਅਰ ਹੋਇਆ, ਫੇਰ ਅਗਲੇ ਸਟੈਪ ਤੇ ਜਾਇਓ। ਸਿਮਟਰੀ ਕੀ ਹੁੰਦੀ ਆ, ਉਦੋਂ ਜਦੋਂ ਸਿਮਟਰੀ ਦਾ ਤੁਸੀਂ ਐਪੀਸੋਡ ਦੇਖਿਆ, ਜਦੋਂ ਤੁਹਾਡੇ ਅੰਦਰ ਕਲੀਅਰ ਕੱਟ ਪਤਾ ਲੱਗ ਗਿਆ ਨਾ ਕਿ ਸਿਮਟਰੀ ਆਹ ਹੁੰਦੀ, ਫੇਰ ਅਗਲਾ ਦੇਖਿਓ, ਤਾਂ ਹੀ ਤੁਸੀਂ ਜਲਦੀ ਤੋਂ ਜਲਦੀ ਕਵਰ ਕਰ ਸਕਦੇ ਆ। ਕਈ ਗੱਲਾਂ ਇਦਾਂ ਦੀਆਂ ਹੋਣੀਆਂ ਜਿਹੜੀਆਂ ਗੱਲਾਂ ਮੰਨ ਲਓ ਕਿ ਮੈਂ ਅਧੂਰੀਆਂ ਜਿਹੀਆਂ ਦੱਸੀਆਂ ਜਾਂ ਉਹਨਾਂ ਅੰਦਰ 2-4 ਪੁਆਇੰਟ ਕਲੀਅਰ ਕਰਨ ਵਾਲੇ ਰਹਿ ਗਏ। ਰੱਬ ਤਾਂ ਮੈਂ ਹੈ ਨਹੀਂ ਕਿ ਇੱਕੋ ਵਾਰੀ 'ਚ ਜਾਂ ਤੁਹਾਡੇ ਮੈਂ ਲੰਬਾ ਐਪੀਸੋਡ ਖਿੱਚਣ ਹੋ ਰਿਹਾ, ਕਿਤੇ ਨਾ ਕਿਤੇ ਕੋਈ ਨਾ ਕੋਈ ਪੁਆਇੰਟ ਰਹਿ ਜਾਂਦਾ ਹੁੰਦਾ। ਤਾਂ ਤੁਸੀਂ ਉਹੀ ਸੇਮ ਪੁਆਇੰਟ, ਜਿੱਦਾਂ ਸਿਮਟਰੀ ਦੇ ਮੈਂ ਬੋਲ ਰਿਹਾ ਸੀਗਾ ਕਿ ਤੁਸੀਂ ਉਹੀ ਹਿੰਦੀ 'ਚ ਲਿਖ ਲਓ ਜਾਂ ਪੰਜਾਬੀ 'ਚ ਕਿ ਸਿਮਟਰੀ ਕੀ ਹੁੰਦੀ ਆ, ਸਿਮਟਰੀ ਕਿਆ ਕਹਤੇ ਹੈ, ਇਦਾਂ ਹਿੰਦੀ 'ਚ ਸਰਚ ਮਾਰ ਲਿਓ। ਕਈ ਬਹੁਤ ਸਾਰੇ ਬੰਦਿਆਂ ਨੇ ਉਹਦੇ ਉੱਤੇ ਹੋਰ ਵੀ ਐਪੀਸੋਡ ਬਣਾਏ ਹੋਣੇ, ਪਰ ਸਿਮਟਰੀ ਦੇ ਉੱਤੇ ਸਰਚ ਮਾਰਨੀ ਹੈ, ਇਹਨੂੰ ਤੁਸੀਂ ਹੋਰ ਮਸ਼ੀਨਾਂ ਵਾਲੇ ਤੇ ਸਰਚ ਮਾਰ ਲਓ, ਇਦਾਂ ਕੋਈ ਫਾਇਦਾ ਨਹੀਂ ਸਿੱਖਣ ਦਾ। ਦੂਜੀ ਗੱਲ ਹੈ ਨਾ, ਤੁਸੀਂ ਜਿਹੜੇ ਗੋਰੇ ਟੈਟੂ ਬਣਾਉਂਦੇ ਉਹਨਾਂ ਨੂੰ ਫੋਲੋ ਨਾ ਕਰਿਓ ਹੱਲੇ ਫਿਲਹਾਲ। ਜੇ ਤੁਸੀਂ ਨਵੇਂ ਨਵੇਂ ਸਿੱਖਦੇ ਆ ਨਾ, ਐਵੇਂ ਐਡਵਾਂਸ ਨਾ ਦੇਖਿਓ ਕੁਛ ਵੀ। ਇੱਕ ਤਾਂ ਤੁਸੀਂ ਡੀਮੋਟੀਵੇਟ ਹੋ ਜਾਣਾ, ਇੱਕ ਤੁਹਾਨੂੰ ਪਤਾ ਨਹੀਂ ਲੱਗਣਾ, ਕਰਕੇ ਆਰਟਿਸਟਾਂ ਦੇ ਆਪਣੇ ਆਪਣੇ ਹੁੰਦੇ ਸਟਾਈਲ। ਕੋਈ ਏਡੀ ਮੋਟੀ ਮਸ਼ੀਨ ਨਾਲ ਬਣਾਉਣ ਡਿਆ ਹੁੰਦਾ, ਕਿੰਨੀ ਮੋਟੀ ਉਹਨੇ ਮਸ਼ੀਨ ਹੁੰਦੀ, ਤੁਸੀਂ ਕਹਿਣਾ ਯਾਰ ਇਹ ਮੋਟੀ ਨਾ ਕਰੀ, ਕੋਈ ਪਤਲੀ ਜਿਹੀ ਨਾ ਲੱਗਾ ਹੁੰਦਾ, ਕੋਈ ਹੱਥ ਨਾਲ ਇਦਾਂ ਕਰਨ ਡਿਆ, ਮਤਲਬ ਹਰੇਕ ਦਾ ਆਪਣਾ ਸਟਾਈਲ ਹੈ। ਤੁਸੀਂ ਪਜ਼ਲ ਨਹੀਂ ਹੋਣਾ। ਅਗਰ ਤੁਸੀਂ ਮੈਨੂੰ ਫੋਲੋ ਕਰਕੇ ਬਣਾ ਰਹੇ ਨਾ, ਸਿੱਖ ਰਹੇ ਆ, ਤਾਂ ਮੈਨੂੰ ਫੋਲੋ ਕਰਕੇ ਰੱਖੋ, ਤੁਹਾਨੂੰ ਆਰਾਮ ਨਾਲ ਮੈਂ ਉੱਥੇ ਤੱਕ ਲੈ ਜਾਣਾ, ਤੁਹਾਨੂੰ ਕਰਕੇ ਪਤਾ ਵੀ ਲੱਗ ਜਾਣਾ, ਅੱਛਾ ਇਹ ਮਸ਼ੀਨ ਮੋਟੀ ਆ ਤਾਂ ਕਾਹਤੋਂ, ਇਹਦੀ ਪਤਲੀ ਆ ਤਾਂ ਕਾਹਤੋਂ, ਇਹਦਾ ਲਾਲ ਰੰਗ ਕਰਦਾ ਤਾਂ ਕਾਹਤੋਂ ਕਰਦਾ, ਸਮਝਦੇ ਗੱਲ ਨੂੰ? ਇਹ ਪੀਲੇ ਟੈਟੂ ਕਾਹਤੋਂ ਬਣਾਉਂਦਾ, ਇਹ ਮਾਈਕਰੋ ਕਾਹਤੋਂ ਬਣਾਉਂਦਾ। ਤੁਸੀਂ ਜਰਨੀ ਦੇ ਥਰੂ ਜਾਓ, ਤੁਸੀਂ ਇਦਾਂ ਨਹੀਂ ਬਸ ਜਿੱਥੇ ਮੈਂ ਕਿਹਾ ਹੁੰਦਾ ਕਿ ਯਾਰ ਆਹ ਚੀਜ਼ ਆ, ਤੁਸੀਂ ਹੋਰ ਆਰਟਿਸਟ ਦੀ ਦੇਖ ਲਿਓ, ਉਸੇ ਚੀਜ਼ ਨੂੰ ਸਰਚ ਮਾਰ ਕੇ ਕਿਸੇ ਹੋਰ ਤੋਂ ਆਪਣੇ ਲਈ ਕੰਪਲੀਟ ਆਪਣਾ ਕੋਰਸ ਕਰਕੇ, ਤੇ ਨਾਲੇ ਇੱਕੋ ਵਾਰੀ ਨਾ ਸਾਰੀ ਦੇਖਿਓ ਕਿ ਅੱਜ ਹੀ ਸਾਰੇ ਕੰਪਲੀਟ ਕਰ ਲੈਣੇ ਕਿ ਮਜ਼ਾ ਆ ਰਿਹਾ ਅੱਜ ਹੀ ਸਾਰਾ ਕੁਝ ਦੇਖ ਲੈਣਾ, ਨਹੀਂ, ਆਰਾਮ ਨਾਲ ਸੀਰੀਜ਼ ਆ, ਲਿਖ ਲਓ ਕਿਤੇ, ਚਾਰਟ ਬਣਾ ਲਓ ਕਿ ਯਾਰ ਅੱਛਾ ਰੋਜ਼ ਦੀ ਰੋਜ਼ ਮੈਂ ਇੰਨੇ ਤੋਂ ਇੰਨੇ ਵਜੇ ਤੱਕ ਦਾ ਜੌਨ ਦਾ ਐਪੀਸੋਡ ਦੇਖਣਾ ਹੀ ਆ, ਠੀਕ ਹੈ। ਇੱਕ ਐਪੀਸੋਡ ਨੂੰ 2-2 3-3 ਵਾਰੀ ਦੇਖੋ, ਇੱਕ ਵਾਰੀ ਨਾ ਦੇਖੋ, 2-2 3-3 ਵਾਰੀ ਦੇਖੋ। ਮੇਰੀ ਆਦਤ ਆ ਜ਼ਿੰਦਗੀ 'ਚ ਕੁਝ ਵੀ ਸਿੱਖਣ ਲੱਗੇ ਨਾ, ਤੁਸੀਂ ਹੋਰ ਵੀ ਕੁਝ ਸਿੱਖਣ ਲੱਗੇ, ਵੀਡੀਓ ਐਡੀਟਿੰਗ ਵੀ ਸਿੱਖਣ ਲੱਗੇ ਆ, ਤਾਂ ਵੀ ਜਿਹੜੀ ਤੁਹਾਨੂੰ ਕਲਾਸ ਸਭ ਤੋਂ ਵਧੀਆ ਲੱਗੀ ਉਹਨੂੰ 2 ਵਾਰੀ ਦੇਖਿਆ ਕਰੋ।
ਇੱਕ ਵਾਰੀ 'ਚ ਪਤਾ ਲੱਗ ਜਾਂਦਾ ਮੈਨੂੰ ਵੀ, ਪਰ ਦੋ ਵਾਰੀ ਦੇਖੋ ਬਹੁਤ ਸਾਰੀਆਂ ਗੱਲਾਂ। ਅੱਛਾ, ਤੁਸੀਂ ਕਹਿਣਾ ਯਾਰ ਆਹ ਤਾਂ ਰਹਿ ਗਈ ਸੀ, ਇਹ ਤਾਂ ਉੱਤੋਂ ਲੰਘ ਗਈ ਸੀ। ਅੱਛਾ, ਉਦੋਂ ਤੁਹਾਨੂੰ ਕਈ ਵੇਲੇ ਬਾਜ ਪੈ ਜਾਂਦੀ, ਉੱਧਰੋਂ ਐਪੀਸੋਡ ਲੰਘ ਜਾਂਦਾ ਉੱਧਰੋਂ, ਅੱਛਾ ਅੱਛਾ ਅੱਛਾ, ਇੱਦਾਂ ਬਹੁਤ ਵਾਰੀ ਹੁੰਦੀ ਆ, ਆਪਾਂ ਨੂੰ ਨਹੀਂ ਪਤਾ ਲੱਗਦਾ। ਸੋ ਹਰੇਕ ਨੂੰ ਦੋ ਵਾਰੀ ਦੇਖਣਾ ਆ, ਸਟੈਪ ਬਾਏ ਸਟੈਪ ਦੇਖਣਾ ਆ। ਇੱਦਾਂ ਨਹੀਂ ਕਿ ਅੱਜ ਤੁਸੀਂ ਮਸ਼ੀਨ ਦੇਖ ਲਈ ਆ, ਕੱਲ੍ਹ ਨੂੰ ਤੁਸੀਂ ਪ੍ਰੈਕਟਿਸਿੰਗ ਸਕਿਨ ਵਾਲਾ ਦੇਖਣ ਦੇ ਐਪੀਸੋਡ, ਇੱਦਾਂ ਨਹੀਂ। ਮਸ਼ੀਨ ਦੇ ਬਾਅਦ ਕੀ ਚਾਹੀਦਾ ਆਪਾਂ ਨੂੰ? ਪਹਿਲਾਂ ਤਾਂ ਮਸ਼ੀਨਾਂ ਦੀ ਤਰ੍ਹਾਂ ਦੀ ਪਤਾ ਹੋਵੇ, ਫਿਰ ਨੀਡਲਾਂ ਪਤਾ ਹੋਣੀਆਂ ਚਾਹੀਦੀਆਂ, ਫਿਰ ਪ੍ਰੈਕਟਿਸਿੰਗ ਸਕਿਨਾਂ ਪਤਾ ਹੋਣੀਆਂ ਚਾਹੀਦੀਆਂ, ਫਿਰ ਸਾਨੂੰ ਪ੍ਰੈਕਟਿਸ ਕਿਹੜੀ ਕਿਹੜੀ ਸ਼ੁਰੂਆਤ 'ਚ ਕੀ ਕਰਨਾ, ਲਾਈਨਿੰਗ ਪਤਾ ਹੋਣੀ ਚਾਹੀਦੀ ਆ। ਸਟੈਪ ਬਾਏ ਸਟੈਪ ਚੱਲਣਾ, ਇਹ ਨਹੀਂ ਕਿ ਪਹਿਲਾਂ ਪਹਿਲਾ ਐਪੀਸੋਡ ਦੇਖ ਲਿਆ, ਉਸ ਤੋਂ ਬਾਅਦ 10ਵਾਂ ਦੇਖ ਲਿਆ, ਆ ਸੈਂਟਰ 'ਚ ਕਿਹੜਾ ਮਹਾਯੁੱਧ ਹੋ ਗਿਆ ਪਤਾ ਹੀ ਨਹੀਂ ਲੱਗਾ, ਹਨਾ। ਬਾਅਦ 'ਚ ਉਹ ਕਹਿੰਦੇ ਹੁੰਦੇ ਕਿ ਮਹਾਭਾਰਤ ਮੁੱਕ ਗਈ ਤਾਂ ਉਹ ਕਹਿੰਦੇ ਆ ਫਲਾਨਾ ਕੌਣ ਸੀ, ਉਹ ਪਤਾ ਨਹੀਂ ਹੁਣ ਕਿਹੜੀ ਸਟੋਰੀ ਆ, ਇੱਦਾਂ ਦਾ ਕੁਝ ਹੋ ਜਾਣਾ। ਸੋ ਸਟੈਪ ਬਾਏ ਸਟੈਪ ਚੱਲਿਓ, ਬਹੁਤ ਹੀ ਸੌਖਾ ਆ, ਬਹੁਤ ਸੌਖਾ ਸਾਰਾ ਕੁਝ, ਹਨਾ। ਮੈਨੂੰ ਕਮੈਂਟ ਤੇ ਮੈਸੇਜ ਜ਼ਰੂਰ ਕਰਿਓ, ਮੈਨੂੰ ਵੀ ਤਾਂ ਪਤਾ ਲੱਗੇ ਤੁਸੀਂ ਦੇਖਦੇ ਆ, ਠੀਕ ਹੈ। ਤੁਹਾਨੂੰ ਗਿਫਟ ਵੀ ਜ਼ਰੂਰ ਕਰਾਂਗੇ, ਕਿਸੇ ਇੱਕ ਨੂੰ ਕਰਾਂਗੇ, ਸਾਰਿਆਂ ਨੂੰ ਨਹੀਂ, ਮੇਰੀ ਆਦਤ ਹੈ, ਕੀ ਪਤਾ ਮੈਂ ਕਿਹਨੂੰ ਮਸ਼ੀਨ ਹੀ ਲੈ ਦੇਵਾਂ, ਠੀਕ ਹੈ। ਸ਼ੁਕਰੀਆ ਜੀ, thank you.